ਖੇਤਰ ਦੇ ਪਿੰਡ ਬੜਵਾ ਵਿਖੇ ਮੁੱਖ ਮਾਰਗ ਤੇ ਸਥਿਤ ਬਾਬਾ ਬਾਲਕਨਾਥ ਮੰਦਿਰ ਦੇ ਸਾਹਮਣੇ ਇੱਕ ਘਰ ਦੀ ਰਸੋਈ 'ਚ ਗੈਸ ਸਿਲੰਡਰ ਦੇ ਲੀਕ ਹੋਣ ਕਾਰਨ ਵਾਪਰੇ ਹਾਦਸੇ 'ਚ ਚਾਹ ਬਣਾ ਰਹੀ ਬਜ਼ੁਰਗ ਔਰਤ ਬੁਰੀ ਤਰ੍ਹਾਂ ਝੁਲਸ ਗਈ ਹੈ, ਜਦਕਿ ਘਰ 'ਚ ਪਿਆ ਲੱਖਾਂ ਰੁਪਏ ਦਾ ਸਮਾਨ ਵੀ ਜਲ ਕੇ ਰਾਖ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਦੁਪਹਿਰ ਕਰੀਬ ਸਾਢੇ ਬਾਰਾਂ ਵਜੇ ਪਿੰਡ ਬੜਵਾ ਵਿਖੇ ਉਕਤ ਘਰ 'ਚ ਬਜ਼ੁਰਗ ਔਰਤ ਕਸ਼ਮੀਰ ਕੌਰ, ਉਸ ਦਾ ਪਤੀ ਨਿਰਮਲ ਸਿੰਘ ਤੇ ਬਾਰਾਂ ਸਾਲਾ ਪੋਤਰਾ ਇਸ਼ਾਨਦੀਪ ਮੌਜੂਦ ਸਨ, ਜਦਕਿ ਉਹਨਾਂ ਦੀ ਨੂੰਹ ਗੁਰਦੀਪ ਕੌਰ ਪਿੰਡ 'ਚ ਕਿਸੇ ਕੰਮ ਲਈ ਗਈ ਹੋਈ ਸੀ। ਇਸ ਦੌਰਾਨ ਘਰ ਦੇ ਤਿੰਨੋਂ ਜੀਅ ਪਿਛਲੇ ਪਾਸੇ ਬਣੀ ਇੱਕ ਸ਼ੈੱਡ 'ਚ ਬੈਠੇ ਸਨ ਤੇ ਬਜ਼ੁਰਗ ਔਰਤ ਕਸ਼ਮੀਰ ਕੌਰ ਰਸੋਈ 'ਚ ਚਾਹ ਬਣਾਉਣ ਲਈ ਚਲੀ ਗਈ, ਮਗਰ ਕੁਝ ਹੀ ਦੇਰ ਬਾਅਦ ਅਚਾਨਕ ਗੈਸ ਸਿਲੰਡਰ ਦੇ ਲੀਕ ਹੋਣ ਕਾਰਨ ਅੱਗ ਲੱਗ ਗਈ ਤੇ ਦੇਖਦੇ ਹੀ ਦੇਖਦੇ ਅੱਗ ਦੇ ਭਾਂਬੜ ਮਚ ਗਏ। ਇਸ ਦੌਰਾਨ ਘਰ ਦੀ ਸ਼ੈੱਡ 'ਚ ਬੈਠੇ ਉਸਦੇ ਪੋਤਰੇ ਨੇ ਤੁਰੰਤ ਬਹਾਦਰੀ ਦਿਖਾਉਂਦਿਆਂ ਸਭ ਤੋਂ ਪਹਿਲਾਂ ਆਪਣੀ ਦਾਦੀ, ਜੋ ਕਿ ਅੱਗ ਨਾਲ ਝੁਲਸ ਗਈ, ਨੂੰ ਰਸੋਈ 'ਚੋਂ ਬਾਹਰ ਕੱਢਿਆ ਤੇ ਤੁਰੰਤ ਪਿੰਡ ਵਾਸੀਆਂ ਨੂੰ ਇਕੱਠਾ ਕਰਕੇ ਅੱਗ ਬੁਝਾਉਣ ਦਾ ਯਤਨ ਕੀਤਾ। ਇਸ ਦੌਰਾਨ ਫਾਇਰ ਬ੍ਰਿਗੇਡ ਦੀ ਗੱਡੀ ਨਾਲ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਅੱਗ ਤੇ ਕਾਬੂ ਪਾਉਣਾ ਬੜਾ ਔਖਾ ਹੋ ਗਿਆ। ਇਸੇ ਦੌਰਾਨ ਮੌਕੇ ਤੇ ਪਹੁੰਚੇ ਇੱਕ ਪਿੰਡ ਵਾਸੀ ਵੱਲੋਂ ਦਲੇਰੀ ਦਿਖਾਉਂਦੇ ਹੋਏ ਲੋਹੇ ਦੀ ਇੱਕ ਤਾਰ ਦੀ ਕੁੰਡੀ ਦੀ ਮਦਦ ਨਾਲ ਗੈਸ ਸਿਲੰਡਰ ਨੂੰ ਕੱਢ ਕੇ ਬਾਹਰ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਗੈਸ ਦੀ ਸਪਲਾਈ ਬੰਦ ਹੋਣ ਕਾਰਨ ਅੱਗ ਤੇ ਕਾਬੂ ਪਾਇਆ ਗਿਆ। ਮਗਰ ਇਸ ਹਾਦਸੇ ਦੌਰਾਨ ਅੱਗ ਲੱਗਣ ਤੇ ਜਿੱਥੇ ਘਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਉੱਥੇ ਹੀ ਬਜ਼ੁਰਗ ਔਰਤ ਕਸ਼ਮੀਰ ਕੌਰ ਵੀ ਬੁਰੀ ਤਰ੍ਹਾਂ ਝੁਲਸ ਗਈ ਹੈ, ਜਿਸ ਨੂੰ ਤੁਰੰਤ ਸਰਕਾਰੀ ਹਸਪਤਾਲ ਸਿੰਘਪੁਰ ਵਿਖੇ ਭਰਤੀ ਕਰਵਾਇਆ ਗਿਆ। ਹਸਪਤਾਲ ਦੇ ਸੀਨੀਅਰ ਡਾਕਟਰ ਸੰਜੇ ਨੇ ਦੱਸਿਆ ਕਿ ਇਸ ਅੱਗ ਕਾਰਨ ਬਜ਼ੁਰਗ ਔਰਤ ਕਰੀਬ ਪੱਚੀ ਫੀਸਦੀ ਤੱਕ ਝੁਲਸ ਗਈ ਹੈ, ਜਿਸ ਦੀ ਹਾਲਤ ਗੰਭੀਰ ਹੋਣ ਤੇ ਉਸ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਰੂਪਨਗਰ ਵਿਖੇ ਰੈਫਰ ਕਰ ਦਿੱਤਾ ਗਿਆ। ਇਸ ਸਮੁੱਚੀ ਘਟਨਾ ਮੌਕੇ ਮੌਜੂਦ ਗਿਆਰਾਂ ਸਾਲਾ ਇਸ਼ਾਨਦੀਪ ਦੀ ਬਹਾਦਰੀ ਦੀ ਹਰ ਕੋਈ ਪ੍ਰਸ਼ੰਸਾ ਕਰ ਰਿਹਾ ਹੈ, ਜਿਸ ਦੀ ਬਦੌਲਤ ਵੱਡਾ ਹਾਦਸਾ ਹੋਣ ਤੋਂ ਟਲ ਗਿਆ। ਪਿੰਡ ਵਾਸੀਆਂ ਅਨੁਸਾਰ ਇਸ਼ਾਨਦੀਪ ਦੀ ਕੋਸ਼ਿਸ਼ ਸਦਕਾ ਆਸ-ਪਾਸ ਦੇ ਦੁਕਾਨਦਾਰਾਂ ਤੇ ਲੋਕਾਂ ਨੇ ਮਿਲ ਕੇ ਅੱਗ ਤੇ ਕਾਬੂ ਪਾਉਣ ਦਾ ਯਤਨ ਕੀਤਾ। ਅਗਰ ਅਜਿਹਾ ਨਾ ਹੁੰਦਾ ਤਾਂ ਗੈਸ ਸਿਲੰਡਰ ਦੇ ਫਟਣ ਕਾਰਨ ਨਜ਼ਦੀਕੀ ਘਰਾਂ 'ਚ ਭਾਰੀ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ, ਜਿਸ ਤੋਂ ਬਚਾਅ ਹੋ ਗਿਆ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਸਾਡਾ ਇਸ਼ਾਨਵੀਰ ਸਿੰਘ ਨੂੰ ਹੈ ਜੀ। ਇਹ ਉਰੇ ਮਤਲਬ ਜਿੱਦਾਂ ਕਿ ਬੀਬੀ ਚਾਹ ਬਣਾਉਣ ਲੱਗੇ ਤੇ ਜੀ, ਇਹ ਇੱਕੋ ਦਮ ਜਿੱਦਾਂ ਅੱਗ ਪੈ ਗਈ ਸਾਰਾ ਅੰਦਰ, ਤਾਂ ਕਰਕੇ ਫਿਰ ਪਹਿਲਾਂ ਤਾਂ ਅਸੀਂ ਕੱਪੜੇ ਸਿੱਟੇ, ਫਿਰ ਅੱਗ ਬੁਝੀ ਨਹੀਂ ਜੀ। ਫਿਰ ਤਾਂ ਕਰਕੇ ਫਿਰ ਅਸੀਂ ਊਂ ਦੁਕਾਨ ਵਾਲਿਆਂ ਨੂੰ ਬੁਲਾਇਆ, ਤਾਂ ਵੀ ਨਾ ਅੱਗ, ਫਿਰ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ, ਤਾਂ ਵੀ ਨਾ ਅੱਗ ਬੁਝੀ। ਫਿਰ ਜਾਨੂੰ ਅੰਕਲ ਹੋਣੀ ਆਏ, ਫਿਰ ਤਾਂ ਸਿਲੰਡਰ ਕੱਢਿਆ ਬਾਹਰ ਨੂੰ ਜੀ, ਤਾਂ ਫਿਰ ਅੱਗ ਬੁਝੀ ਜੀ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਹੋਏ ਨੂੰ?
ਇਹ ਦਸ ਮਤਲਬ ਅੱਧਾ ਕੁ ਘੰਟਾ ਹੋ ਗਿਆ ਜੀ।
ਅੱਧਾ ਘੰਟਾ।
ਹਾਂਜੀ।
ਬੀਬੀ ਕਿੱਥੇ ਆ ਹੁਣ?
ਬੀਬੀ ਨੂਰਪੁਰ ਹੈ ਜੀ।
ਸਿੰਘਪੁਰ ਲੈ ਗਏ।
ਸਿੰਘਪੁਰ ਲੈ ਗਏ।
ਤੇ ਉਸ ਟਾਈਮ ਘਰੇ ਹੋਰ ਕੋਈ ਨਹੀਂ ਤਾਂ?
ਨਾ ਜੀ, ਮੈਂ ਤਾਂ ਜੀ ਬੀਬੀ ਤੀ ਨਾਲ ਮੇਰੇ ਦਾਦਾ ਤਾ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਤਾਂ ਨਹੀਂ ਕਿਸੇ ਸੱਟ ਲੱਗੀ ਕੋਈ?
ਨਾ ਜੀ।
ਮੈਂ ਸਾਰਾ ਘਰ ਦਾ ਕੰਮ ਮੁਕਾ ਕੇ ਆਪਣਾ ਲੱਗ ਗਈ ਪਿੰਡ ਗਈ ਆਪਣੀ ਭੂਆ ਜੀ ਦੇ, ਤੇ ਉੱਥੋਂ ਲੌਸਮੈਂਟ ਸੁਣੀ। ਮੈਂ ਕਿਹਾ ਚਾਰ ਦਿਨ ਹੋ ਗਏ ਤੇ ਮੈਂ ਕਿਹਾ ਸਾਡਾ ਹੀ ਹੋਣਾ, ਕਿਸੇ ਨੇ ਮੈਨੂੰ ਦੱਸਿਆ ਨਹੀਂ ਹੈਗਾ, ਮੈਨੂੰ ਐਦੀ ਪਤਾ ਲੱਗ ਗਿਆ ਵੀ ਸਿਲੰਡਰ ਸਾਡਾ ਹੀ ਹੋਣਾ। ਇਨੀ ਕਾਕਾ ਤਾਂ ਛੋਟਾ ਜਿਹਾ ਸੁੱਤਾ ਪਿਆ ਤੇ ਮਾਤਾ ਨੇ ਚਾਹ ਬਣਾਉਣ ਨੂੰ ਕਰਿਆ ਤੇ ਉਹ ਅੱਗ ਪੈ ਗਈ। ਮਾਤਾ ਦਾ ਕਾਫੀ ਹੋ ਗਿਆ ਨੁਕਸਾਨ ਤੇ ਕਾਕੇ ਨੇ ਰੌਲਾ ਰੂਲਾ ਪਾਇਆ, ਆਲੇ ਦੁਆਲੇ ਦੇ ਗੁਆਂਢੀ ਵਿਚਾਰਿਆਂ ਨੇ ਸਾਹ ਕੁ ਕਰਿਆ। ਜਦ ਮੈਂ ਆਈ ਗੇਟ ਮੋਹਰਲਾ ਬੰਦ, ਡੰਗਰ ਛੱਡੇ ਵੇ ਤੇ ਕਹਿੰਦੇ ਅੰਦਰ ਤਬਾਹੀ ਹੈ, ਕੁਛ ਨਹੀਂ ਬਚਿਆ। ਮੈਂ ਕਿਹਾ ਮੇਰਾ ਕਾਕਾ ਬਚ ਗਿਆ, ਗੁੱਡੀਆਂ ਸਕੂਲ ਹੈ। ਕਾਕਾ ਕਹਿੰਦੇ ਤੇਰਾ ਹੈਗਾ, ਤੁਸੀਂ ਪਿੱਛੇ ਨੂੰ ਨਿਕਲੋ। ਫਿਰ ਅੰਦਰ ਤਾਂ ਵੜ ਨਹੀਂ ਹੁੰਦਾ ਤਾਂ ਪਿੰਡ ਨਹੀਂ ਸਾਹ ਕੁ ਕਰਿਆ। ਜਦ ਮੈਂ ਦੇਖਿਆ ਅੰਦਰ ਹੌਲੀ ਹੌਲੀ ਵੜ ਕੇ ਹੌਲੀ ਹੌਲੀ ਦਰਵਾਜ਼ੇ ਖੁੱਲ੍ਹੇ, ਸੇਕ ਦਾ ਕੋਈ ਅੰਤ ਨਹੀਂ, ਨੁਕਸਾਨ ਬਹੁਤ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਬਹੁਤ ਜ਼ਿਆਦਾ ਹੈ। ਬੱਚੇ ਬਚ ਗਏ, ਮਾਤਾ ਦਾ ਹਾਲ ਖਰਾਬ ਹੈ।
ਨੱਠ ਕੇ ਤਾਂ ਅੱਜ ਤਾਂ ਜੀ ਖੇਤ ਤੇ ਆਏ ਤੇ ਜਦ ਦੇਖੇ ਤਾਂ ਬਰੋਲੇ ਨਿਕਲਣ ਧੂਏ ਦੇ, ਬੁਰਾ ਹਾਲ ਹੋਇਆ ਪਿਆ, ਤਾਂ ਅੰਦਰ ਵੜਨਾ ਹੋਵਾ ਲਾ ਬੜੇ ਵੇ ਜਾਣਾ ਅੱਖਾਂ ਦੇ ਦੇਖਣੇ ਦੇ ਹਟ ਗਿਆ।
ਕਿੱਦਾਂ ਪਤਾ ਲੱਗਿਆ?
ਉਹਦਾ ਕੁੰਡੀ ਜੇ ਲੱਭੀ ਕੁੰਨਾ ਸਿਲੰਡਰ ਖਿੱਚਿਆ ਪਿੱਛੇ ਨੂੰ, ਤਾਂ ਲਿਆ ਕੇ ਬਾਹਰ ਭੰਨਿਆ, ਤਾਂ ਉਹਦੀ ਅੱਗ ਬੰਦ ਕੀਤੀ।
ਅੱਛਾ ਜੀ।
ਬੁਰਾ ਹੋ ਗਿਆ ਹਾਲ ਤਾਂ ਲੱਭ ਆਵਾ ਬੜੇ ਨਾ ਅੰਦਰ ਕੋਈ ਵੀ ਜੀ, ਬੜੇ ਨਾ ਹੋਵਾ, ਹਨੇਰਾ ਹੀ ਹਨੇਰਾ ਹੋ ਗਿਆ, ਬੁਰਾ ਹਾਲ ਹੋ ਗਿਆ ਜੀ ਇਦਾਂ ਜੀ। ਬਾਕੀ ਘਰੀਆਂ ਨੇ ਤੇ ਇਹਨਾਂ ਨੂੰ ਫੋਨ ਕੀਤੇ ਸੱਦੇ, ਬੁੜੀ ਵਿਚਾਰੀ ਜਲ ਗਈ ਤਾਂ ਬਹੁਤ ਹਾਲ ਖਰਾਬ ਹੈ ਜੀ।
ਅੱਜ ਬਹੁਤ ਮੰਦਭਾਗੀ ਘਟਨਾ ਹੋਈ ਜੀ ਸਾਡੇ ਪਿੰਡ ਵਿੱਚ। ਸਰਦਾਰ ਨਿਰਮਲ ਸਿੰਘ ਦੇ ਘਰੇ ਜੀ ਸਿਲੰਡਰ ਫਟ ਗਿਆ ਤੇ ਬਜ਼ੁਰਗ ਮਾਤਾ ਉਸ ਦੇ ਵਿੱਚ ਅ, ਕਾਫੀ ਝੁਲਸੇ ਗਏ ਆ। ਉਹਨਾਂ ਨੂੰ ਹੁਣ ਜੇਰੇ ਇਲਾਜ ਸਿੰਘਪੁਰ ਹਸਪਤਾਲ ਵਿੱਚ ਅ, ਦਾਖਲ ਕਰਵਾਏ ਗਏ ਆ। ਇਹਨਾਂ ਨੇ ਤਿੰਨ ਚਾਰ ਦਿਨ ਤੋਂ ਦੱਸਦੇ ਸੀਗੇ ਘਰ ਵਾਲੇ ਕਿ ਤਿੰਨ ਚਾਰ ਦਿਨ ਤੋਂ ਗੈਸ ਦੀ ਜਿਹੜੀ ਸਿਲੰਡਰ ਦੀ ਲੀਕੇਜ ਹੋ ਰਹੀ ਸੀ। ਇਹਨਾਂ ਨੇ ਜਿਹੜੀ ਐਚਪੀ ਦੀ ਗੈਸ ਏਜੰਸੀ ਹੈਗੀ, ਉਹਨਾਂ ਨੂੰ ਕਾਫੀ ਵਾਰ ਕੰਪਲੇਂਟ ਕੀਤੀ, ਬਟ ਉਹ ਆਏ ਨਹੀਂ ਹੈਗੇ ਤੇ ਉਹਦੇ ਅਮ, ਇਹ ਵਿੱਚ ਅੱਜ ਦੇਖ ਲਓ ਕਿ ਕਿੰਨਾ ਵੱਡਾ ਨੁਕਸਾਨ ਹੋ ਗਿਆ। ਸੋ ਇਹ ਕੰਪਨੀਆਂ ਦੀ ਜ਼ਿੰਮੇਵਾਰੀ ਬਣਦੀ ਸੀ, ਜਦ ਤਿੰਨ ਚਾਰ ਦਿਨ ਤੋਂ ਇਹਨਾਂ ਨੇ ਕੰਪਲੇਂਟ ਪਾਈ ਸੀ ਤੇ ਇਹਨਾਂ ਦੀ ਪਾਈਪਲਾਈਨ ਲੀਕ ਹੈ ਸਿਲੰਡਰ ਦੀ, ਤਾਂ ਉਹਨਾਂ ਨੂੰ ਆਗੇ ਇਹ ਮੌਕੇ ਤੇ ਦੇਖਣਾ ਚਾਹੀਦਾ ਸੀ ਤੇ ਠੀਕ ਕਰਨੀ ਚਾਹੀਦੀ ਸੀ। ਉਹਨਾਂ ਦਾ ਹੁਣ ਦੇਖੋ ਅੱਜ ਕਿੰਨਾ ਬੜਾ ਨੁਕਸਾਨ ਹੋ ਗਿਆ। ਸੋ ਮਕਾਨ ਦੇ ਵੀ ਕਾਫੀ ਨੁਕਸਾਨ ਹੋ ਗਿਆ ਤੇ ਜਾਨਾਂ ਜਾਨ ਤੋਂ ਬਚ ਗਈਆਂ, ਪਰ ਮਾਤਾ ਜੀ ਦੀ ਥੋੜੀ ਜਿਹੜੀ ਸਿਹਤ ਹੈ ਉਹ ਹੁਣ ਜੇਰੇ ਇਲਾਜ ਹੈ, ਸਿੰਘ ਪ੍ਰੋਫੈਸਰ ਇਲਾਜ।